ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੀ ਠੀਕ ਹੋਵੋਗੇ। ਤੇ ਅੱਜ ਦਾ ਵਲੋਗ ਕੀ, ਅੱਜ ਦਾ ਵਲੋਗ ਕਿਚਨ ਤੋਂ। ਦੁੱਧ ਨੂੰ ਉਬਾਲਾ ਦਵਾ ਰਹੇ ਆ ਤੇ ਖਲਾਰਾ ਇੰਨਾ ਪਿਆ ਆ ਵੀ ਦੱਸ ਨਹੀਂ ਸਕਦੀ, ਮੈਂ ਦਿਖਾ ਹੀ ਦਵਾਂ। ਵੇਖੋ ਸਾਡੀ ਕਿਚਨ ਦਾ ਹਾਲ। ਅਸੀਂ ਸਵੇਰੇ ਸਵੇਰੇ ਚੱਲੇ ਆ ਕਿਤੇ ਤੇ ਕੱਲ ਸਾਡੇ ਗੈਸਟ ਆਉਣੇ ਸੀ। ਪਹਿਲੋਂ ਰਾਤੀ ਆਪਾਂ ਇੱਕ ਫੰਕਸ਼ਨ ਅਟੈਂਡ ਕਰਕੇ, ਬੜਾ ਨਾ ਬਿਜ਼ੀ ਸ਼ਡਿਊਲ ਚੱਲਣ ਡਿਆ ਕਿ ਇੱਕ ਹਫਤਾ ਹੋ ਗਿਆ, ਕਿਤੇ ਪਾਠ ਆ, ਕਿਤੇ ਵਿਆਹ ਆ, ਕਿਤੇ ਕੁਛ ਆ, ਕਿਤੇ ਕੁਛ ਆ, ਇਸ ਤਰ੍ਹਾਂ ਚੱਲਣ ਡਿਆ। ਸੋ ਅੱਜ ਫੇਰ ਅਸੀਂ ਚੱਲੇ ਆ। ਅੱਜ ਅਸੀਂ ਚੱਲੇ ਆ ਆਪਣੇ ਪਿੰਡ, ਸਾਲ ਬਾਅਦ ਉੱਥੇ ਅਖੰਡ ਪਾਠ ਸਾਹਿਬ ਹੁੰਦੇ ਆ ਸਾਡੇ ਫੈਮਿਲੀ ਦੇ ਜਿਹੜੇ ਬਜ਼ੁਰਗ ਨੇ ਸਾਰੇ ਉਹਨਾਂ ਦੇ ਨਾਲ ਦੇ। ਤੇ ਅੱਜ ਅਸੀਂ ਜਾਣਾ ਸੀ ਉੱਥੇ ਤੇ ਰਾਤੀ ਕੁਝ ਗੈਸਟ ਆਉਣੇ ਸੀ ਸਾਡੇ ਕੋਲ ਤੇ ਗੈਸਟ ਉਹ ਆਏ ਨਹੀਂ ਤੇ <laughs> ਆਏ ਨਹੀਂ ਜਦੋਂ ਅਸੀਂ ਖਾਣਾ ਖੁਣਾ ਬਣਾ ਲਿਆ। ਚਲੋ ਖਾਣਾ ਤੇ ਚਲੋ ਡੇਲੀ ਬਣਾਈਦਾ, ਪਰ ਥੋੜਾ ਜਿਹਾ ਸਪੈਸ਼ਲ ਕਰ ਲਈਦਾ ਨਾ ਜਦੋਂ ਕੋਈ ਗੈਸਟ ਆਉਣਾ ਕਿ ਇੱਕ ਅੱਧੀ ਸਬਜ਼ੀ ਵੱਧ ਬਣਾ ਲਈਦੀ ਆ। ਤੇ ਮੈਂ ਰਾਤੀ ਖਾਣਾ ਬਣਾਇਆ ਤੇ ਫਿਰ ਉਹਨਾਂ ਦਾ ਫੋਨ ਆ ਗਿਆ ਕਿ ਸਾਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਤੇ ਸਾਨੂੰ ਵਾਪਸ ਜਾਣਾ ਪੈਣਾ ਪਤਾ ਨਹੀਂ ਕਿੱਥੇ। ਤੇ ਕਹਿੰਦੇ ਕਿ ਜਿਹੜਾ ਤੁਸੀਂ ਖਾਣਾ ਬਣਾਇਆ ਉਹ ਸਾਡੇ ਲਈ ਲੈ ਕੇ ਆਇਓ। ਸੋ ਆ ਹੁਣ ਆਪਾਂ ਖਾਣਾ ਨਾਲ ਪੈਕ ਕਰ ਲਿਆ। ਤੇ ਵਰੁਣ ਸਾਵਲ ਘਰੇ ਆ, ਉਹਨਾਂ ਨੇ ਜਾਣਾ ਨਹੀਂ, ਉਹਨਾਂ ਦੇ ਪੇਪਰ ਵਗੈਰਾ ਚੱਲਦੇ ਪਏ ਆ। ਵਰੁਣ ਫੇਰ ਵੜ ਗਿਆ ਕਿਉਂਕਿ ਰਾਤੀ ਆਪਾਂ ਫੰਕਸ਼ਨ ਤੋਂ ਲੇਟ ਆਏ। ਅਹ ਤੇ ਕੀ ਗੱਲ ਕਰਦੀ ਪਈ, ਵੇਖੋ ਚੇਤਾ ਭੁੱਲ ਜਾਂਦਾ ਗੱਲਾਂ ਦਾ ਹੀ। ਤੇ ਹੁਣ ਅਸੀਂ ਬਸ ਨਿਕਲਣ ਲੱਗੇ ਆ। ਮੈਂ ਕਿਹਾ ਥੋੜਾ ਜਿਹਾ ਕੰਮ ਕਰ ਜਾਈਏ, ਪਰ ਖਲਾਰਾ ਇੱਦਾਂ ਹੀ ਰਹਿਣਾ ਕਿਉਂਕਿ ਆਪਾਂ ਟਾਈਮ ਨਾਲ ਨਿਕਲਣਾ ਆ। ਤੇ ਖਲਾਰਾ ਫਿਰ ਆ ਕੇ ਸਾਂਭ ਲਾਂਗੇ ਮੈਂ, ਕਿਉਂਕਿ ਜਦੋਂ ਆਪਾਂ ਫੰਕਸ਼ਨ ਤੇ ਫੰਕਸ਼ਨ ਆਈ ਜਾਂਦਾ ਕੋਈ ਨਾ ਕੋਈ, ਫਿਰ ਕੱਪੜਿਆਂ ਦਾ ਵੀ ਇੰਨਾ ਜ਼ਿਆਦਾ ਖਲਾਰਾ ਹੋ ਜਾਂਦਾ। ਪਤਾ ਨਹੀਂ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਸਾਡੇ ਘਰ ਹੀ ਹੁੰਦਾ ਜਾਂ ਸਾਰਿਆਂ ਦੇ ਘਰੇ 'ਚ ਹੁੰਦਾ। ਇੰਨਾ ਖਲਾਰਾ ਪੈਂਦਾ, ਕੋਈ ਸੂਟ ਉੱਥੇ ਪਿਆ, ਕੋਈ ਉੱਥੇ ਪਿਆ, ਵੀ ਸਾਰਿਆਂ ਨੇ ਜਾਣਾ, ਕਿੰਨੇ ਕੱਪੜੇ ਬਣ ਜਾਂਦੇ ਆ। ਤੇ ਬੜੇ ਸਾਰੇ ਕਮਰੇ ਨਾ ਖਲਾਰੇ ਨਾਲ ਭਰੇ ਪਏ ਆ। ਇਹ ਕੀ ਆ ਗਿਆ, ਸਵੇਰੇ ਸਵੇਰੇ ਬਾਹਰ ਰੌਲਾ ਪੈ ਗਿਆ। ਲੋਕ ਗੱਲਾਂ ਕਰਦੇ ਕਰਦੇ ਦੁੱਧ ਹੁਣੀ ਚੱਲੇ ਸੀ ਥੱਲੇ, ਪਰ ਬਚ ਗਏ ਵਿਚਾਰੇ, ਬਚਾ ਲਏ। ਹਾਂਜੀ, ਸਬਜ਼ੀ ਵਾਲਾ, ਸਬਜ਼ੀ ਨਹੀਂ ਫਰੂਟ, ਸਵੇਰੇ ਸਵੇਰੇ ਫਰੂਟ ਵਾਲਾ ਤੇ ਫਿਰ ਗਏ ਉਸ ਤੋਂ ਬਾਅਦ ਸਬਜ਼ੀ ਵਾਲਾ। ਕਿ ਵਾਕਈ ਤੁਹਾਡੀ ਸਾਰੀ ਵੀਡੀਓ 'ਚ ਆਵਾਜ਼ ਸੁਣਨ ਨੂੰ ਵੀ ਇਹ ਆਵਾਜ਼ਾਂ ਵੀ ਕਿਹੜੀਆਂ ਹਨਾ। ਅਹ ਹੁਣ ਜਿਹੜੇ ਬਾਹਰ ਵਾਲੇ ਆ ਉਹ ਉਹਨਾਂ ਨੂੰ ਇਹ ਆਵਾਜ਼ਾਂ ਥੋੜੀ ਸੁਣਨ ਨੂੰ ਮਿਲਦੀਆਂ, ਇਹ ਆਵਾਜ਼ਾਂ ਸਾਨੂੰ ਹੀ ਮਿਲਦੀਆਂ ਤੇ ਵਧੀਆ ਲੱਗਦੀਆਂ। ਤੇ ਬੱਚਾ ਪਾਰਟੀ ਨੂੰ ਆ ਕਿਸੇ ਨੇ ਪੀਣੀ ਚਾਹ? ਪਈ ਕਿੰਨੀ ਸਾਰੀ ਚਾਹ ਕਿੰਨੀ ਬਣਾ ਲਈ ਆ। ਸਵੇਰੇ ਸਵੇਰੇ ਦਿਲ ਵੀ ਨਹੀਂ ਕਰਦਾ ਫੁਲਕਾ ਖਾਣ ਨੂੰ, ਮੈਂ ਤਾਂ ਹੀ ਸਵੇਰੇ ਖਾ ਲੈਂਦੇ ਆ ਤੇ ਪਰ ਅੱਜ ਨਹੀਂ ਖਾਧਾ। ਕੌਣ ਕਹਿੰਦਾ?
ਹੁਣ ਬਾਰ-ਬਾਰ ਮਟਰ ਹੀ ਲਈ ਜਾਣੇ ਆ, ਰਾਤੀ ਹੀ ਮਟਰ ਪਨੀਰ ਬਣਿਆ ਆ, ਹੁਣ ਹੁਣ ਨਹੀਂ ਖਾਣੇ ਖੁਣੇ ਮਟਰ। ਤੇ ਬਸ ਅਸੀਂ ਨਿਕਲਣ ਲੱਗੇ ਆ। ਸਾਵਲ ਵਰੁਣ ਅਜੇ ਸੁੱਤੇ ਆ। ਚੱਲੀਏ ਜੀ।
ਹਾਂਜੀ, ਮੈਂ ਕਿਹਾ ਵੱਟ ਜੇ ਪਏ ਆ, ਮੜੇ ਕਰ ਲਾ। ਇਹ ਤਾਂ ਤੁਸੀਂ ਕਹਿਣਾ ਲੈ ਆਪਣੇ ਵੱਟ ਵੀ ਨਹੀਂ ਤੂੰ ਕੱਢ ਸਕੀ। ਇੱਕੋ ਤੇ ਤੈਨੂੰ ਕੰਮ ਆ, ਹੋਰ ਤੈਨੂੰ ਬੜੇ ਕੰਮ ਆ ਗਏ।
ਕਿਉਂ ਮੈਂ ਕਿਹਾ ਮੈਂ ਕਿਹੜਾ ਪ੍ਰੈਸ ਕੀਤਾ, ਮੈਂ ਅੱਗੇ ਇੱਕ ਦਿਨ ਪਾਇਆ ਸੀ, ਫਿਰ ਪਾ- ਕਿ ਇੱਕ ਦਿਨ ਨਹੀਂ, ਬਸ ਅ, ਇੱਕ ਘੰਟੇ ਲਈ ਪਾਇਆ ਸੀ, ਉਹੀ ਪਾ ਲਿਆ। ਕਿੰਨੇ ਕੁ ਸੂਟ ਬ-
ਨਹੀਂ, ਉਹ ਵਿੱਚ ਘਰ ਵਾਲੀ ਲਾਈਟ ਜਿਹੜੀ ਹੁੰਦੀ ਨਾ, ਉਹ ਰੱਬ ਕਰਨ ਦੀ ਹੈ ਰੇਜ਼ਰ ਲੈ ਕੇ।
ਦੂਸਰੀ ਰੇਜ਼ਰ ਫੜਨੀ, ਉਹ ਮੈਂ ਆਪਣਾ ਕੱਲ ਰੈੱਡ ਸੂਟ ਕੀਤਾ, ਉਹਨੇ ਰੈੱਡ ਦੇ ਹੀ ਨਿਸ਼ਾਨ ਲੱਗ ਗਏ।
ਉਹ ਤੇ ਭੈਣ ਉਹ ਥਕਾ ਦਿੰਦੀ ਆ।
ਹਾਂ, ਪਤਾ ਕੀ ਆ, ਸਾਡੇ ਕੋਲ ਨਾ ਮੇਰੇ ਭੂਆ ਜੀ ਨੇ ਮੈਨੂੰ ਦਿੱਤੀ ਸੀ ਇਹ ਪ੍ਰੈਸ ਆਹ ਵਾਲੀ, ਇਹ ਸਪੈਸ਼ਲ ਜਰਮਨ ਤੋਂ ਆਈ ਆ ਤੇ ਸਟੀਮ ਵਾਲੀ ਬਹੁਤ ਵਧੀਆ ਕਰਦੀ ਹੈ, ਇਹ ਨਹੀਂ ਨਹੀਂ ਕਰਦੀ, ਪਰ ਇਹ ਕਿ ਇਹਦੇ ਨਾਲ ਹੱਥ ਥੱਕ ਜਾਂਦਾ ਕਿਉਂਕਿ ਇਸ ਤਰ੍ਹਾਂ ਕਰਕੇ ਕਰਨੇ ਹੁੰਦੇ ਆ ਕੋਟ ਵਗੈਰਾ ਜਿਵੇਂ।
ਹਾਂਜੀ, ਜੇ ਆਪਾਂ ਕੋਟ ਕਰਨੇ ਹੋਣ ਜਾਂ ਮਤਲਬ ਕਿ ਸਵੈਟ ਸ਼ਰਟਸ ਹੁੰਦੀਆਂ ਨੇ, ਉਹਨਾਂ ਲਈ ਬਹੁਤ ਵਧੀਆ ਹੈ।
ਹਾਂ, ਤੇ ਆ ਸਾਵਲ ਵਰੁਣ ਦੇ ਨਹੀਂ ਤਾਂ ਕੋਟ ਦੀਆਂ ਜਿਤਨਾ ਸੂਟ ਹੁੰਦੇ ਜਿਹੜੇ ਕੋਟ ਸੂਟ ਵਗੈਰਾ ਪੈਂਟ, ਉਹਨਾਂ ਦੇ ਗਰਮ ਦੇ ਵੱਟ ਕੱਢਣੇ ਬੜੇ ਔਖੇ ਹੁੰਦੇ ਆ, ਉਹਦੇ ਚੋਂ ਨਿਕਲਦੇ ਨਹੀਂ। ਤੇ ਆਹ ਜਿਹੜੀ ਬੜੀ ਆਸਾਨੀ ਨਾਲ ਕਰ ਦਿੰਦੀ ਆ, ਵੱਟ ਕੱਢ ਦਿੰਦੀ ਆ। ਪਰ ਇਹ ਜਿਹੜੀ ਆ ਨਾ ਬਾਂਹ ਬੜੀ ਥਕਾਉਂਦੀ ਜੇ, ਹੋਰ ਕੋਈ ਗੱਲ ਨਹੀਂ ਆ। ਤੇ ਪਰ ਵਰਤਦੇ ਆ ਅਸੀਂ, ਸਾਨੂੰ ਇਹਦੇ ਚ ਇੱਥੇ ਪਾਣੀ ਪੈਂਦਾ ਇਹਦੇ ਵਿੱਚ, ਪਤਾ ਹੀ ਹੋਣਾ ਆ ਅੱਜ ਕੱਲ੍ਹ ਸਾਰਿਆਂ ਕੋਲ ਹੀ ਹੈਗੀਆਂ। ਸੋ ਪਰ ਮੈਨੂੰ ਜਿਹੜੀ ਇਹ ਸਪੈਸ਼ਲ ਮੇਰੇ ਭੂਆ ਜੀ ਨੇ ਦਿੱਤੀ ਆ, ਜਰਮਨ ਤੋਂ ਆਈ ਆ। ਲਓ, ਇੱਕ ਚੀਜ਼ ਦਿਖਾਤੀ ਤੁਹਾਨੂੰ। ਚੱਲੀਏ ਹੁਣ, ਚੁੰਨੀ ਦੇ ਵਾਟੀ ਕੱਢੀ ਜਾਣੇ ਆ।
ਅਏ ਮੰਮੀ ਨਹੀਂ ਤਿਆਰ ਹੋਏ, ਮੈਂ ਚਲੋ ਚੁੰਨੀ ਦਾ ਵਾਟੀ ਕੱਢੀ ਜੀ।
ਨਹੀਂ, ਮੰਮੀ ਤਿਆਰ ਨੇ, ਮੰਮੀ ਦੇ ਪੰਜ ਵਜੇ ਦੇ ਇਸ਼ਨਾਨ ਕਰਕੇ।
ਮੰਮੀ ਤਿਆਰ ਪਏ। ਲਓ ਜੀ, ਆਪਾਂ ਵੀ ਆਪਾਂ ਵੀ ਪ੍ਰੈਸ ਬੰਦ ਕਰਕੇ ਲੱਗੇ ਸੀ। ਲਓ ਜੀ,
ਮੈਂ ਅੱਜ ਪਹਿਲੇ ਦਿਨ ਜੈਕਟ ਪਾਈ ਆ, ਮੈਨੂੰ ਥੋੜੀ ਜਿਹੀ ਠੰਡ ਲੱਗੀ, ਮੈਂ ਚਲ ਪਾ ਹੀ ਲੈਨੇ।
ਉੱਥੇ ਲਾ ਕੇ ਰੱਖ ਲਾਂ ਗੱਡੀ 'ਚ, ਫਿਲਹਾਲ ਦੀ ਘੜੀ ਤੇ ਪਾਈ ਹੈ।
ਹਾਂਜੀ ਠੀਕ ਹੈ, ਚਲਿਏ।
ਦਵਾਈ ਆ ਕੇ ਖਾਵਾਂਗੇ। ਚਲੋ।
ਦਵਾਈ ਲੈ ਲਓ ਨਾਲ, ਮੈਂ ਆਪਣੀ ਜੇਬ 'ਚ, ਦਵਾਈਆਂ ਬੜੀਆਂ ਜ਼ਰੂਰੀ ਆ, ਮੈਂ ਆਪਣੀ ਜੇਬ 'ਚ ਪਾਈ ਦਵਾਈ, ਇਹਨਾਂ ਦੀ ਵੀ ਜੇਬ 'ਚ ਪਾ ਲਈ ਹੈ।
ਨਹੀਂ, ਮੈਂ ਆ ਕੇ ਖਾਵਾਂਗੀ।
ਦਿਖਾਵਾਂ ਕੱਢ ਕੇ? ਆਹ ਵੇਖੋ ਜੀ, ਦਵਾਈਆਂ ਨਾਲ ਹੀ ਆ। ਹੁਣ ਦਵਾਈਆਂ ਅਹ ਸਾਡੇ ਜਿਹੜੇ ਪੇਰੈਂਟਸ ਸੀ ਉਹਨਾਂ ਨੂੰ ਦਵਾਈਆਂ ਜਿਹੜੀ ਆ ਸਾਢੇ ਸੱਤਰ ਸੱਤ ਸੱਤਰ ਸਾਲ ਦੀ ਉਮਰ 'ਚ ਲੱਗੀਆਂ, ਸਾਨੂੰ ਸਾਨੂੰ ਉਹਨਾਂ ਤੋਂ ਪੱਚੀ ਤੀਹ ਸਾਲ ਪਹਿਲਾਂ ਹੀ ਲੱਗ ਗਈਆਂ।
ਸੱਠ ਸੱਤਰ ਸਾਲ 'ਚ ਪਹਿਲਾਂ ਹੀ, ਸਾਨੂੰ ਪਹਿਲਾਂ ਹੀ ਲੱਗੀਆਂ ਨੇ।
ਇਹ ਇਹ ਹਾਲ ਆ ਹੁਣ ਵਾਲੀ ਜਨਰੇਸ਼ਨ ਦਾ, ਤੇ ਜਿਹੜੀ ਸਾਡੇ ਤੋਂ ਅਗਲੀ ਵਾਲੀ ਆ ਉਹਨੂੰ ਮੈਨੂੰ ਲੱਗਦਾ ਵੀਹ ਪੱਚੀ ਚ ਹੀ ਲੱਗ ਜਾਣੀਆਂ। ਕਿਉਂ ਜੀ,
ਹਾਂਜੀ, ਬਿਲਕੁਲ ਠੀਕ ਆ।
ਐਗਰੀ?
ਹਾਂਜੀ, ਇਹ ਕਿੱਥੇ ਮੈਡੀਸਨ ਕਿੱਥੇ ਮਿਲੀ?
ਮੈਡੀਸਨ ਮੈਂ ਲੈਣੀ ਹੈ, ਮੈਂ ਹੀ ਦਊਂਗੀ ਤੁਹਾਨੂੰ।
ਅੱਛਾ ਜੀ।
ਹਾਂ, ਤੁਸੀਂ ਬਸ ਜਦੋਂ ਪ੍ਰਸ਼ਾਦਾ ਛਕ ਲਓਗੇ ਮੈਨੂੰ ਦੱਸ ਦਿਓ, ਮੈਡੀਸਨ ਆ ਵੇਖੋ ਸਾਡੇ ਕੋਲ ਆ, ਅਸੀਂ ਤੁਹਾਨੂੰ ਦੇ ਦਾਂਗੇ।
ਜੀ।
ਤੇ ਕੀ ਗੱਲ, ਠੰਡ ਠੁੰਡ ਕੋਈ ਨਹੀਂ ਲੱਗਦੀ?
ਨਹੀਂ, ਠੰਡ ਨਹੀਂ ਲੱਗਦੀ।
ਪੱਕਾ?
ਪੱਕਾ ਪੱਕਾ।
ਅੱਛਾ, ਲਓ ਜੀ, ਇੱਧਰ ਠੰਡ ਨਹੀਂ ਲੱਗਦੀ, ਠੰਡ ਨਹੀਂ ਲੱਗਦੀ।
ਬਿਲਕੁਲ ਨਹੀਂ ਠੰਡ ਲੱਗਦੀ।
ਰਾਤ ਮੈਂ ਜਰਾਬਾਂ ਪਾ ਕੇ ਸੌਂਦੇ ਆ,
ਦੋ ਦੋ ਕੰਬਲ ਲੈ ਕੇ ਸੌਂਦੇ ਆ।
ਦੋ ਦੋ ਕੰਬਲ ਦੇ ਨਾਲ ਜਰਾਬਾਂ।
ਨਿਕਲਦੇ ਨਿਕਲਦੇ ਇਸ ਤਰ੍ਹਾਂ ਹੀ ਟਾਈਮ ਹੋ ਜਾਂਦਾ। ਅੱਜ ਜੇ ਬੱਚਿਆਂ ਨੇ ਜਾਣਾ ਹੁੰਦਾ ਤਾਂ ਫਿਰ ਹੋਰ ਵੀ ਜ਼ਿਆਦਾ ਹੋ ਜਾਣਾ ਸੀ, ਲੇਟ ਹੋ ਜਾਣਾ ਸੀ ਆਪਾਂ, ਤੇ ਇਹ ਤੇ ਆਪ ਹੀ ਨਹੀਂ ਨਿਕਲਦੇ। ਤੇ ਚਲੋ ਜੀ, ਸਾਡੇ ਵੱਲੋਂ ਜਦੋਂ ਮਰਜ਼ੀ ਤੁਰਨਾ, ਅਸੀਂ ਰੈਡੀ ਹਾਂ। ਅਸੀਂ ਆਪਣੀ ਚੁੰਨੀ ਲੈ ਲਈ, ਸਭ ਕੁਝ ਕਰ ਲਿਆ। ਜਦੋਂ ਤੁਰਨਗੇ ਆਪਾਂ ਤੁਰ ਪਾਂਗੇ।
ਚੱਕਰ ਪੈਣ ਡਿਆ ਮੈਨੂੰ।
ਆ ਵੇਖੋ, ਆ ਵੇਖੋ ਕਿੰਨਾ ਕੱਕਰ ਪੈਣ ਡਿਆ। ਮੈਂ ਕਿਹਾ ਗੇਟ ਬੰਦ ਕਰ ਲਾਂ ਆਗੇ, ਮੈਂ ਤਾਂ ਆਪੇ ਕਰ ਲਿਆ। ਭੂਜੀ ਨੇ ਕਿਤੇ ਕਹਿ ਤਾ ਵੀ ਗੇਟ ਬੰਦ ਕਰ ਲਾ ਤੇ ਕੰਬਲ ਹੀ ਲਪੇਟ ਗਿਆ।
ਇਹ ਕੰਬਲ ਵਾਲੇ ਦਿਨ ਆਣੇ ਨੇ।
ਅਜੇ ਇੰਨੀ ਇੰਨੀ ਵੀ ਠੰਡ ਨਹੀਂ, ਮੈਂ ਪਹਿਲੇ ਦਿਨ ਜੈਕਟ ਪਾਈ ਆ ਤੇ ਮਹਾਰਾਜ ਜੀ ਕੰਬਲ ਲਪੇਟ ਕੇ ਤੁਰੇ ਫਿਰਨ ਡਏ ਨੇ।
ਅਮਨ ਨੂੰ ਮੇਰਾ ਸ਼ਾਲ ਫੜਾਈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ
ਰਹਿਣ ਦੋ, ਰਹਿਣ ਦੋ ਹੁਣ ਕੋਈ ਗੱਲ ਨਹੀਂ।
ਉੱਥੇ ਤੇ ਸ਼ਾਲ ਪਿਆ, ਫੜਾਈ।
ਨਹੀਂ ਨਹੀਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ ਬਾਏ
ਮੰਮੀ, ਸਾਰੀ ਦਿਹਾੜੀ ਧੁੱਪ ਨੇ।
ਹਾਏ ਹਾਏ,
Bye bye bye.
Bye. ਆਪ ਜੈਕਟਾਂ ਪਾ ਲਈਆਂ। ਮੰਮੀ ਕਹਿੰਦੇ ਮੈਂ ਆ
ਮੰਮੀ ਪੰਜ ਵਜੇ ਤੇ ਤਿਆਰ ਹੁੰਦੇ ਆ।
ਫਿਰ ਮੇਰੇ ਸਾਰੇ ਕੰਮ ਤੇ ਮੈਂ ਹੀ ਕਰਵਾਏ ਨਾ, ਮੈਂ ਪਹਿਲਾਂ ਬਣਾ ਰੋਟੀ ਦੇ ਕਰ।
ਪੰਜ ਵਜੇ ਤੇ ਤਿਆਰ। ਇਹਨਾਂ ਪਤਾ ਕੀ, ਇਹਨਾਂ ਨੇ ਪਤਲਾ ਸੂਟ ਪਾਇਆ ਤੇ ਹੁਣ ਹੁਣ ਵੇਖਣ ਡੇ ਕਿ ਮੈਂ ਤੇ ਸ਼ਾਲ ਲੈ ਕੇ ਜਾਣਾ ਤੇ ਮੈਂ ਰਹਿ ਹੀ, ਸਾਰਿਆਂ ਨੇ ਜੈਕਟਾਂ ਪਾਈਆਂ, ਮੰਮੀ ਸਾਡੇ ਪਤਲਾ ਸੂਟ ਪਾ ਕੇ ਜੋਰ ਜੱਟ ਦਾ। ਤੇ ਕੋਈ ਨਹੀਂ, ਇੰਨੀ ਠੰਡ ਲੱਗੀ, ਤੁਸੀਂ ਉੱਥੇ ਭੱਜੇ ਫਿਰਨਾ, ਤੁਹਾਨੂੰ ਕਿਹੜੀ ਠੰਡ ਲੱਗਣੀ?
ਨਹੀਂ, ਸੱਚੀ ਗੱਲ ਹੈ, ਨਹੀਂ ਲੱਗਣੀ ਮੰਮੀ ਠੰਡ।
ਠੰਡ ਨਹੀਂ ਲੱਗਣੀ, ਇਸ ਤਰ੍ਹਾਂ ਹੀ ਲੱਗਣ ਡਿਆ ਤੁਹਾਨੂੰ। ਸ਼ੁਕਰ ਹੈ ਕਿਤੇ ਸਾਡਾ ਰੋਡ ਵੀ ਬਣਨ ਲੱਗਾ, ਕਿਤੇ ਇੰਨਾ ਗੰਦ ਮੱਚਿਆ ਪਿਆ ਸੀ ਇੱਥੇ, ਓਏ ਹੋਏ ਹੋਏ, ਕੋਈ ਹਿਸਾਬ ਨਹੀਂ।
ਸ਼ੁਕਰ
ਨਹੀਂ, ਆ ਪਰਲੀ ਸਾਈਡ ਥੋੜੀ ਜੀ ਬਣ ਗਈ ਆ ਮੈਨੂੰ ਲੱਗਦਾ ਅੱਜ ਆ ਤੱਤੀਆਂ ਹੋਣੀਆਂ ਲੁੱਕਾਂ ਲਾਕਾਂ ਲੁੱਕਾਂ ਲੁੱਕਾਂ ਲਾਕਾਂ।
ਅੱਜ ਕਰ ਦੇਣਾ ਇਹਨਾਂ ਨੇ।
ਤੇ ਨਾ ਆ ਸਾਰੀ ਡਸਟ ਜਿਹੜੀ ਆ ਨਾ ਘਰਾਂ ਦੇ ਵਿੱਚ ਜਾਣ ਡਈ ਆ, ਇੰਨਾ ਬੁਰਾ ਹਾਲ ਆ, ਰੋਜ਼ ਹੀ ਰੋਜ਼ ਹੀ ਇਹੀ ਹਾਲ ਹੁੰਦਾ।
ਸਾਡਾ ਘਰ ਕਿੱਥੇ ਆ ਜਾ ਕੇ ਨਾ, ਫਿਰ ਵੀ ਉੱਥੋਂ ਤੱਕ ਦੱਸਿਆ
ਅੱਜ ਹਾਂਜੀ ਹਾਂ, ਨਹੀਂ ਸਾਡਾ ਨਾ ਇੱਥੋਂ ਮੇਨ ਰੋਡ ਤੋਂ ਛੇਵਾਂ ਸੱਤਵਾਂ ਘਰ ਪੈ ਜਾਂਦਾ, ਫੇਰ ਵੀ ਜਾ ਕੇ ਨਾ ਇਹ ਡਸਟ ਸਾਡੇ ਘਰੇ ਪਹੁੰਚਦੀ ਆ। ਡੇਲੀ ਤੁਹਾਨੂੰ ਡਸਟਿੰਗ ਕਰਨੀ ਪੈਂਦੀ ਡੇਲੀ। ਬੈੱਡ ਦੀਆਂ ਢੋਆਂ ਇੰਝ ਲੱਗਦਾ ਜਿੱਦਾਂ ਕਿਤੇ ਬੈੱਡ ਦੀਆਂ ਢੋਆਂ ਦੇ ਉੱਤੇ ਆਪ ਕਿਸੇ ਨੇ ਆ ਕੇ ਕੱਟਾ ਛਿੜਕਿਆ ਹੁੰਦਾ, ਇੰਨਾ ਬੁਰਾ ਹਾਲ ਆ। ਆ ਤਾਂ ਸਵੇਰੇ ਸਵੇਰੇ ਚਲੋ ਤਰੇਲ ਜੀ ਕਰਕੇ ਪਾਣੀ। ਮੈਂ ਇੱਥੋਂ ਰਿਪੋਰਟ ਲੈਣੀ ਸੀ ਵਰੁਣ ਦੀ, ਚਲੋ ਆਉਂਦਿਆਂ ਲੈ ਲਾਂਗੇ ਰਿਪੋਰਟ।
ਕੀ ਲੈਣੀ ਸੀ, ਆਉਂਦੇ ਹੋਏ ਲੈਣਾ।
ਅਜੇ ਤੇ ਸੂਰਜ ਚੜ੍ਹ ਹੀ ਰਹੇ ਨੇ, ਲੋਕੀ ਆਪਣੇ ਕੰਮਾਂ ਤੇ ਜਾ ਰਹੇ ਨੇ। ਵਾਹਿਗੁਰੂ। ਸਵੇਰੇ ਸਵੇਰੇ ਅੱਗੇ ਦਾ ਲੰਗਰ ਰਾਤ ਦੀ ਖੀਰ। ਦਲਜੀਤ ਦੀ ਦਲਜੀਤ ਦੀ ਦੌੜਨ ਡੇ ਆ, ਪ੍ਰਸ਼ਾਦਾ ਛਕ ਲਿਆ ਸੀ ਸਭ ਤੋਂ ਪਹਿਲਾਂ, ਹੁਣ ਦੌੜਨ ਡੇ ਆ ਕਿ ਪਾਠ ਦਾ ਭੋਗ ਪੈਣ ਡਿਆ, ਛੇਤੀ ਚਲੋ। ਹੂੰ ਇਹ ਨਾ ਹੋਏ ਇੱਧਰ ਉੱਧਰ ਟਿਕ।
ਮੈਨੂੰ ਸਾਰੇ ਕਹਿੰਦੇ ਕਿ ਤੂੰ ਭੱਜਦੀ ਆ ਹਨਾ, ਪਰ ਮੈਨੂੰ ਨਹੀਂ ਲੱਗਦਾ,
ਹਾਂਜੀ ਹਾਂ, ਬਹੁਤ ਭੱਜਦੇ ਤੁਸੀਂ, ਤੁਹਾਨੂੰ ਤੇ ਰੇੜੇ ਲੱਗੇ ਆ,
ਮੈਨੂੰ ਨਹੀਂ ਲੱਗਦਾ
ਲੋਹੇ ਦੀਆਂ ਲੱਤਾਂ ਪਈਆਂ ਨਾ ਤਾਂ ਕਰਕੇ।
ਬਿਲਕੁਲ ਇਹ ਗੱਲ।
ਹਾਂ, ਗੁਰਪ੍ਰਤਾਪ ਜੀ ਸੇਵਾ ਕਰ ਰਹੇ ਨੇ।
ਸੁਜਾਨ। ਜਿਹ ਤੇ ਉਪਜਿਓ ਨਾਨਕ
ਲੀਨ ਤਾਹੇ ਮੈਂ ਮਾਨ।
ਘਟ ਘਟ ਮੈਂ ਹਰਿ ਜੂ ਬਸੈ।
ਹਰ ਜਨ ਹਰ ਅੰਤਰ ਜਾਮੀ, ਨਾਨਕ ਸਾਚੀ ਮਾਨ।
ਮਨ ਮਾਇਆ ਮੈਂ ਫਦ ਰਹਿਓ, ਬਿਸਰਿ ਗੋਬਿੰਦ ਨਾਮ।
ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋਈ ਨਾਮ।
ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ।
ਕਹੋ ਨਾਨਕ ਹਰ ਭਜਨ ਬਿਨ ਪਰਤ ਕਾਹੇ ਜਮ ਫੰਦ।
ਸੁਖ ਮੈਂ ਬਹੁ ਸੰਗੀ ਪਏ, ਦੁਖ ਮੈਂ ਸੰਗ ਨ ਕੋਏ।
ਕਹੋ ਨਾਨਕ ਹਰ ਭਜਨ ਨਾਮ ਸਹਾਈ ਹੋਏ।
ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ।
ਕਹੋ ਨਾਨਕ ਹਰ ਭਜਨ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਮ ਗਿਆਨ ਅਲਪ ਮਤ ਤੋਰੀ, ਤੁਮ ਆਪਨ ਬਿਰਦ ਰਖਵਾਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
If we delete an instance in front of fire, the carbon attacks and then the pure gas. You are not here just to sit, beta.
करने के लिए ना वो हेयर चाहिए ना।
ਵਾਓ।
These are the dancing dolls.
ਹਾਂ। ਅੱਛਾ ਜੀ।
It will rotate due to the convection current. Hot air moves up.
ਹਾਂਜੀ।
ਠੀਕ ਹੈ।
ਮੈਮ, ਇਹ ਸਾਰਾ ਪਲਾਸਟਿਕ ਦਾ ਹੈ। ਇਹ ਸਟੀਲ ਦੀ ਰੋਡ ਲਾਈ ਹੈ you pipe ਬਣਾਉਣ ਵਾਸਤੇ, ਫਾਈਬਰ ਆਰਟ ਬਣਾਈ ਹੈ। ਇਹ ਇਹਦਾ ਮਿਊਜ਼ਿਕ ਸਿਸਟਮ, ਇਹ ਟਾਇਰ ਬਣਾਇਆ ਹੈ ਪਲਾਸਟਿਕ ਦੀ ਪਾਈਪ ਦੇ ਘਰੇ ਇਹ ਉੱਪਰ।
ਅੱਛਾ, ਇਹ ਸਾਰਾ ਟਰੈਕਟਰ ਤੁਸੀਂ ਘਰੇ ਬਣਾਇਆ?
ਹਾਂਜੀ, ਇਹ ਟੋਚਨ ਦੇ ਜਿਹੜੀ ਆ ਰਬੜ ਮਿਲਦੀ ਆ, ਇਹ ਉਹਨਾਂ ਗ੍ਰਿਪ ਬਣਾਈ ਆ। ਇਹ ਟਾਇਰ ਰੈਡੀਮੇਡ ਟਰੈਕਟਰ ਦੇ ਮਗਰ ਵਾਲੇ ਆ।
ਤੇ ਇਹਦਾ ਮਿਊਜ਼ਿਕ ਸਿਸਟਮ ਚੱਲਦਾ ਵੀ ਹੈ।
ਇਹ ਸਵਿਚ, ਇਹਦਾ ਕਨੈਕਸ਼ਨ ਸਾਰਾ, ਇਹ ਬੈਟਰੀ।
ਇਹ ਮਿਊਜ਼ਿਕ ਦੇ ਨਾਲ ਚੱਲਦੇ ਆ?
ਇਹ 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 ਆ ਮਿਊਜ਼ਿਕ ਸਿਸਟਮ। ਇਹ ਸਾਰੀਆਂ ਬੈਟਰੀਆਂ ਚਾਰ ਕਨੈਕਟ ਕੀਤੇ ਦੀਆਂ, ਇਹ ਸਵਿਚ ਹੈ।
ਇਹਦੇ ਨਾਲ, ਅੱਛਾ, ਚੱਲਦਾ ਆ। ਠੀਕ ਠੀਕ ਹੈ, ਠੀਕ ਹੈ।
ਔਨ ਕੀਤਾ ਇਹਦੇ।
ਦੋਨੋਂ ਬੇਟਾ ਤੂੰ ਬਣਾਏ ਆ?
ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ।
ਗਰੀਬ ਨਿਵਾਜ। ਸੋ ਦਿਨ ਸਫਲ ਗਣਿਆ, ਸੋ ਦਿਨ ਸਫਲ ਗਣਿਆ। ਆਨੰਦ ਵਿਨੋਦ ਸਦ ਹੀ ਸੁਖ ਸਹਿਜ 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 ਆਨੰਦ ਵਿਨੋਦ ਸਦ ਹੀ। ਸੁਖ ਸਹਿਜ ਆਨੰਦ ਵਿਨੋਦ।